ਆਪਣੇ ਗੁਆਂਢੀ ਮੁਲਕ ਕੈਨੇਡਾ ਦੇ ਵਿੱਚ ਜਿਹੜਾ ਕੈਨੇਡਾ ਪੋਸਟ ਆ, ਜਿੱਦਾਂ ਸਾਡੇ ਯੂ ਐਸ ਪੀ ਐਸ ਆ, ਯੂਨਾਈਟਿਡ ਸਟੇਟ ਪੋਸਟਲ ਸਰਵਿਸ ਆ, ਕੈਨੇਡਾ ਦੀ ਜਿਹੜੀ ਪੋਸਟਲ ਸਰਵਿਸ ਆ ਉਹਨੂੰ ਕੈਨੇਡਾ ਪੋਸਟ ਕਰਕੇ ਕਿਹਾ ਜਾਂਦਾ। ਉਹਨਾਂ ਨੇ ਇੱਕ ਸਟੈਂਪ ਜਿਹੜੀ ਆ ਜਾਰੀ ਕੀਤੀ ਆ ਜਿਹੜੀ ਸਿੱਖ ਫੌਜੀਆਂ ਨੂੰ ਜਿਹੜੀ ਸਨਮਾਨਿਤ ਕਰਨ ਦੇ ਲਈ। ਕਿਚਨਰ ਓਨਟਾਰੀਓ ਦੇ ਵਿੱਚ ਇਹ ਸੈਰਾਮਨੀ ਹੋਈ ਆ, ਅ, ਜੋ ਵਰਲਡ ਵਾਰ ਦੇ ਵਿੱਚ ਅ, ਖਾਸ ਕਰਕੇ ਪ੍ਰਾਈਵੇਟ ਜਿਹੜੇ ਇੱਕ ਬਕਿੰਗਹਿਮ ਬਕਮ ਬੁੱਕਣ ਅ, ਬਕਮ ਸਿੰਘ ਕਿਚਨਰ ਓਨਟਾਰੀਓ ਅ, ਦੇ ਰਹਿਣ ਵਾਲੇ ਸੀ। ਅ, ਉੱਥੇ ਉਹਨਾਂ ਦੇ ਉੱਥੇ ਗ੍ਰੇਵ ਆ ਉਹਨਾਂ ਦੀ ਜਿਹੜੀ ਸਿੱਖ ਫੌਜੀ ਦੀ, ਵਰਲਡ ਵਾਰ ਦੇ ਵਿੱਚ ਜਿਨ੍ਹਾਂ ਨੇ ਹਿੱਸਾ ਲਿਆ ਸੀ, ਸੌਰੀ, ਤੇ ਅ, ਉਹਨਾਂ ਦੀ ਜਿਹੜੀ ਟਿਕਟ ਆ ਉਹ ਜਾਰੀ ਕੀਤੀ ਗਈ ਹੈਗੀ ਆ। ਟਿਕਟ ਦੇ ਉੱਤੇ ਅ, ਜਿਹੜੀ ਫੋਟੋ ਆ ਉਹਨਾਂ ਦੀ ਲਾਈ ਗਈ ਆ, ਪੇਂਟਿੰਗ ਲਾਈ ਗਈ ਆ, ਤੇ ਉਹ ਜਿਹੜੀ ਪੇਂਟਿੰਗ ਆ ਉਹ ਪਰਮ ਸਿੰਘ ਹੋਣਾ ਨੇ ਅ, ਤਿਆਰ ਕੀਤੀ ਸੀ, ਜਿਹੜੀ ਉਹ ਅ, ਜਿਹੜੀ ਸਟੈਂਪ ਆ ਉਹਦੇ ਉੱਤੇ ਲਾਈ ਗਈ ਆ। ਕਹਿੰਦੇ ਵੀ ਡੇਢ ਸਾਲ ਦੀ ਮਿਹਨਤ ਤੋਂ ਬਾਅਦ ਇਹ ਸਾਰਾ ਕੁਝ ਹੋਇਆ ਆ। ਪਰਮ ਸਿੰਘ ਤੁਹਾਨੂੰ ਪਤਾ ਹੀ ਆ ਵੀ ਜਿਹੜੀ ਪੇਂਟਿੰਗਸ ਬਣਾਉਂਦੇ ਆ ਸਿੱਖ ਹਿਸਟਰੀ ਦੇ ਉੱਤੇ, ਉਹਨਾਂ ਨੇ ਅ, ਯੂਬਾ ਸਿਟੀ ਨਗਰ ਕੀਰਤਨ ਦੇ ਵਿੱਚ ਵੀ ਆਪਣਾ ਬੂਥ ਲਾਇਆ ਸੀ ਤੇ Punjabi Radio U S A ਦੇ ਉੱਤੇ ਅ, ਕਈ ਵਾਰ ਬੱਚਿਆਂ ਦੇ ਜਿਹੜੇ ਆਰਟ ਕੈਂਪ ਵੀ ਲਾਏ ਆ ਤੇ ਅੱਜ ਕੱਲ ਅਮਰੀਕਾ ਹੀ ਆਏ ਹੋਏ ਹੈਗੇ ਆ। ਅ, ਸੋ ਪ੍ਰਾਈਵੇਟ ਬਕਮ ਸਿੰਘ ਕਹਿੰਦੇ ਵੀ ਉਹ ਫੌਜੀ ਸੀ ਜਿਨ੍ਹਾਂ ਨੇ ਪੂਰੀ ਜਾਨ ਜਿਹੜੀ ਆ ਵਰਲਡ ਵਾਰ ਦੇ ਵਿੱਚ ਦਿੱਤੀ ਤੇ ਉਹਨਾਂ ਦੀ ਅ, ਜਿਹੜੀ ਆ ਉਹਨਾਂ ਨੂੰ ਹਮੇਸ਼ਾ ਹੀ ਯਾਦ ਰੱਖਿਆ ਜਾਊਗਾ। ਸੈਨੇਟਰ ਬਲਤੇਜ ਸਿੰਘ ਢਿੱਲੋਂ ਜੋ ਹੈਗੇ ਇੰਡੀਪੈਂਡੈਂਟ ਸੈਨੇਟਰ ਉੱਥੇ ਦੇ, ਅ, ਜੋ ਸਾਬਕਾ ਆਰਸੀਐਮਪੀ ਦੇ ਆਫੀਸਰ ਵੀ ਰਹੇ ਹੈਗੇ ਆ, ਤੇ ਕਹਿੰਦੇ ਵੀ ਅਸੀਂ ਉਹਨਾਂ ਦੀਆਂ ਜਿਹੜੀਆਂ ਸੈਕਰੀਫਾਈਸਸ ਆ ਉਹਨਾਂ ਨੂੰ ਸੈਲੀਬ੍ਰੇਟ ਕਰ ਰਹੇ ਹੈਗੇ ਆ ਤੇ we are celebrating the commitment, we are really celebrating being Canadians. ਸੋ ਦੇਖੋ ਵੀ ਕੈਨੇਡਾ ਦੇ ਲਈ ਉਹਨਾਂ ਨੇ ਅ, ਜਿਹੜੇ ਜਿਹੜੇ ਸਿੱਖਾਂ ਨੇ ਆਪਣੀ ਜਾਨ ਦੀ ਬਾਜੀ ਲਾਈ ਵਰਲਡ ਵਾਰ ਦੇ ਵਿੱਚ, ਸੋ ਉਹਨਾਂ ਦੀ ਯਾਦ ਦੇ ਵਿੱਚ ਜੋ ਕੈਨੇਡਾ ਦਾ ਕੈਨੇਡਾ ਪੋਸਟ ਆ ਉਹਨਾਂ ਨੇ ਇਹ ਸਟੈਂਪ ਆ ਉਹ ਜਾਰੀ ਕੀਤੀ ਹੈਗੀ ਆ।
ਜੀ, ਬਹੁਤ ਹੀ ਸੋਹਣਾ ਜਿਹੜਾ ਸਰਵਰਕ ਆ ਉਹ ਪਰਮ ਸਿੰਘ ਹੋਣਾ ਨੇ ਅ, ਜਿਹੜਾ ਉਹ ਬਣਾਇਆ। ਸੋ ਅ, ਚੰਗੀ ਗੱਲ ਆ, ਇੱਦਾਂ ਦੀਆਂ ਚੀਜ਼ਾਂ ਜਿਹੜੀਆਂ ਉਹ ਵਾਪਰੀਆਂ। ਸੋ ਪੋਜ਼ਿਟਿਵ ਨਿਊਜ਼ ਆ। ਪੋਜ਼ਿਟਿਵ ਨਿਊਜ਼ ਉਹ ਵੀ ਸੀ ਹਰਜੋਤ ਸਿੰਘ ਜੀ, ਜਿਹੜੇ ਸਿੱਖ ਫੌਜੀਆਂ ਦੇ ਨਾਲ ਇੰਟਰਵਿਊ ਕੀਤੀ ਆਪਾਂ ਉੱਥੇ, ਉਹ ਵੀ ਅ, ਜਿਹੜੀ ਉਹ ਬੀਬੀ ਅ, ਜਿਹੜੀ ਕਿ ਮੈਕਸੀਕਨ ਮੂਲ ਦੀ ਸੀ, ਜਿਹੜੀ ਉਹ ਸੇਵਾ ਕਰ ਰਹੀ ਸੀ, ਉਹ ਵੀ।
ਜੀ।
ਸੋ ਉੱਦਾਂ ਦੀਆਂ ਚੀਜ਼ਾਂ ਨੂੰ ਵੱਧ ਤੋਂ ਵੱਧ ਜਿਹੜਾ ਉਹ ਪ੍ਰਮੋਟ ਕਰੀਏ, ਅ, ਸੋ ਤਾਂ ਜੋ ਅ, ਲੋਕਾਂ ਦੇ ਵਿੱਚ ਜਿਹੜਾ ਮਨੋਬਲ ਆ, ਉਹਨਾਂ ਦਾ ਕੌਨਫੀਡੈਂਸ ਆ, ਉਹ ਹਮੇਸ਼ਾ ਹੀ ਵੱਧਦਾ ਰਵੇ। ਸੁੰਦਰ ਦਸਤਾਰ ਮੁਕਾਬਲੇ ਹੋਏ, ਭਾਈ ਹਰਪਾਲ ਸਿੰਘ ਹੋਣਾ ਨੇ ਕਿੰਨੀਆਂ ਸੋਹਣੀਆਂ ਜਿਹੜੀਆਂ ਇਤਿਹਾਸ ਦੇ ਵਿੱਚੋਂ ਉਦਾਹਰਨਾਂ ਦਿੰਦੇ ਹੋਏ ਉਹ ਉਹਦੀਆਂ ਗੱਲਾਂ ਜਿਹੜੀਆਂ ਉਹ ਕੀਤੀਆਂ। ਸੋ ਉਹ ਸਾਰੀਆਂ ਚੀਜ਼ਾਂ ਨੂੰ ਆਪਾਂ ਵੱਧ ਤੋਂ ਵੱਧ ਅੱਗੇ ਜਿਹੜਾ ਉਹ
ਅਮਰਦੀਪ ਸਿੰਘ ਹੋਣਾ ਨੇ ਜਿਹੜੇ ਪ੍ਰੋਗਰਾਮ ਕੀਤਾ ਸੀ ਯੂਬਾ ਸਿਟੀ, ਰਾਈਟ?
ਜੀ।
ਤੇ ਯੈਸ, ਸੈਮੀਨਾਰ ਕੀਤਾ।
ਉਹ ਵੀ ਸੈਮੀਨਾਰ ਜਿਹੜਾ ਉੱਥੇ ਸੀਗਾ। ਸੋ ਸੋ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਉਹ ਵਾਪਰੀਆਂ।